ਇੱਥੇ ਵੀ ਠੰਡੇ ਮਿੱਠੇ ਪਾਣੀ ਦੀ ਛਬੀਲ ਬਾਬਾ ਜੀ ਨੇ ਲਾਈ ਹੋਈ ਹੈ।
ਆਓ ਬਾਬਾ ਜੀ ਆਓ।
ਸਤਿ ਸ੍ਰੀ ਅਕਾਲ ਜੀ। ਕਿੰਨਾ ਕਰਨੀ ਉਹ ਚੱਲਦੀ ਹੈ ਕਾਰ ਸੇਵਾ? ਤੁਸੀਂ ਦੱਸਿਆ ਸੀ ਕਾਰ ਸੇਵਾ ਅੰਦਰ।
ਹਾਂਜੀ, ਇਹ ਬਾਬਾ ਜਗਤਾਰ ਸਿੰਘ ਤਰਨ ਤਾਰਨ ਵਾਲੇ।
ਅੱਛਾ, ਜਗਤਾਰ ਸਿੰਘ ਜੀ ਤਰਨ ਤਾਰਨ ਵਾਲੇ।
ਹਾਂਜੀ,
ਅੱਛਾ, ਕਿੰਨਾ ਸਮਾਂ ਹੋ ਗਿਆ ਇੱਥੇ ਸੇਵਾ ਚੱਲਦੀ ਨੂੰ?
ਵੈਸੇ ਬਾਰਾਂ ਚੌਦਾਂ ਸਾਲ ਹੋ ਗਏ ਨੇ, ਚੌਦਾਂ ਪੰਦਰਾਂ ਸਾਲ।
ਅੱਛਾ ਜੀ,
ਹਾਂ, ਆਹ ਦਫ਼ਤਰ ਵੀ ਆਪਾਂ ਬਣਾ ਬਾਬਾ ਜੀ ਨੇ ਬਣਾਇਆ, ਆਹ ਫੁਹਾਰਾ ਵੀ ਲਵਾਇਆ, ਉਹ ਸਰੋਵਰ ਵੀ, ਉਹ ਜੋੜਾ ਘਰ ਵੀ, ਪਿੱਛੇ ਦੋ ਮੰਜ਼ਲਾਂ।
ਅੱਛਾ ਅੱਛਾ। ਜ਼ਿਆਦਾਤਰ ਜੋ ਉਰੇ ਨਵੀਆਂ ਬਿਲਡਿੰਗਾਂ ਬਣੀਆਂ ਨੇ ਸਾਰੀਆਂ ਬਾਬਾ ਜੀ ਦੇ ਉਹਨਾਂ ਦੀ ਕਾਰ ਸੇਵਾ 'ਚ ਹੋਈਆਂ ਨੇ।
ਹਾਂ, ਬਾਬਾ ਜੀ ਬਣਾਈਆਂ ਜ਼ਿਆਦਾ। ਆਹ ਸਾਰੀ ਡਿਉਢੀ ਜਿਹੜੀ ਸਾਰੀ ਰਿਪੇਅਰ ਬਾਬਾ ਜੀ ਨੇ ਕਰਾਈ ਹੈ।
ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ, ਪਹਿਲਾਂ ਬਾਬਾ ਜਸਵੀਰ ਸਿੰਘ ਇੱਥੇ ਹੁੰਦਾ ਸੀ, ਹੁਣ ਬਾਬਾ ਗੁਰਮੀਤ ਸਿੰਘ ਡਿਊਟੀ ਇੱਥੇ।
ਅੱਛਾ, ਤੁਹਾਡਾ ਆਪਣਾ ਨਾਮ?
ਮੇਰਾ ਨਾਮ ਹਰਭਜਨ ਸਿੰਘ ਹੈ।
ਅੱਛਾ ਜੀ, ਤੁਸੀਂ ਕਿੰਨੇ ਸਮੇਂ ਤੋਂ ਇੱਥੇ ਸੇਵਾ ਕਰ ਰਹੇ ਹੋ?
ਆਹ ਹੁਣ ਤਾਂ ਸਾਨੂੰ ਦੋ ਸਾਲ ਹੋ ਗਏ ਨੇ, ਦੋ ਸਾਲ ਅੱਗੇ ਉੱਥੇ ਰਹੇ ਹਾਂ ਡੇਰਾ ਸਾਹਿਬ।
ਅੱਛਾ ਜੀ, ਤੁਸੀਂ ਪਾਕਿਸਤਾਨੀ ਹੋ ਜਾਂ ਇੰਡੀਅਨ ਹੋ?
ਨਹੀਂ, ਇੰਡੀਆ ਤੋਂ।
ਇੰਡੀਆ ਤੋਂ, ਠੀਕ ਹੈ ਜੀ।
ਹੁਣ ਡੇਢ ਸਾਲ ਦਾ ਵੀਜ਼ਾ ਅੱਗੇ ਸੀ, ਛੇ ਮਹੀਨਿਆਂ ਦੇ ਪਹਿਲੋਂ ਸੀ ਤੇ ਫਿਰ ਸਾਲ ਦਾ ਸੀ, ਹੁਣ ਫਿਰ ਸਾਲ ਦਾ।
ਹੂੰ, ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ।
ਹਾਂ ਜੀ, ਆ ਜਾਓ। ਸਾਡਾ ਹਾਲ ਨਹੀਂ ਦੇਖਣਾ, ਸਾਡਾ ਹਾਲ ਕਮਰਾ ਦੇਖਣਾ। ਸਾਡਾ ਹਾਲ ਤਾਂ ਬਹੁਤ ਵਧੀਆ ਹੈ।
ਗੱਲ ਹੀ ਪੰਜਾਬੀ ਬੋਲੇ ਆਪਾਂ ਕਿਸੇ ਪਾਸੇ ਮਰਜ਼ੀ ਲਾ ਲਓ ਜੀ।
ਹਾਂ,
ਆਪਾਂ ਜ਼ਿਆਦਾ ਬੇਲ ਨਾਲ ਗੱਲ ਕਰਦੇ ਪੰਜਾਬੀ।
ਤਾਰ ਤੇ ਪੈਰ ਨਾ ਧਰਿਓ, ਕਰੰਟ ਹੋ ਸਕਦਾ। ਆਹ ਹੈ ਸਾਡਾ ਹਾਲ। ਬਾਬਾ ਕਹਿੰਦਾ ਤੁਹਾਡਾ ਹਾਲ ਦੇਖਣਾ, ਮੈਂ ਸਾਡਾ ਹਾਲ ਨਹੀਂ, ਸਾਡਾ ਹਾਲ ਕਮਰਾ ਦੇਖਣਾ। ਸਾਡਾ ਹਾਲ ਤਾਂ ਵਧੀਆ, ਏਸੀ ਚਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਭਾਰਤ ਤੋਂ ਸਿੱਖ ਸੰਗਤਾਂ ਦਾ ਜਥਾ ਪਾਕਿਸਤਾਨ ਦੇ ਵਿੱਚ ਗੁਰੂ ਧਾਮਾਂ ਦੇ ਦਰਸ਼ਨ ਕਰਨ ਦੇ ਲਈ ਆਇਆ ਹੈ ਅਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੇ ਬਰਸ਼ੀ ਨੂੰ ਮੁੱਖ ਰੱਖਦੇ ਹੋਏ ਸਾਰੇ ਗੁਰੂ ਧਾਮਾਂ ਦੇ ਵਿੱਚ ਜਾ ਕੇ ਸਿੱਖ ਸੰਗਤਾਂ ਅਰਦਾਸ ਕਰ ਰਹੀਆਂ ਨੇ। ਇਸ ਮੌਕੇ ਤੇ ਸਾਡੇ ਨਾਲ ਮੌਜੂਦ ਨੇ ਬਿਕਰਜੀਤ ਸਿੰਘ ਜੀ। ਆਓ ਇਹਨਾਂ ਨੂੰ ਪੁੱਛਦੇ ਆ ਇਹਨਾਂ ਨੂੰ ਇੱਥੇ ਪਹੁੰਚ ਕੇ ਕਿੱਦਾਂ ਲੱਗਾ। ਹਾਂਜੀ ਬਿਕਰਜੀਤ ਸਿੰਘ ਜੀ, ਤੁਹਾਡਾ ਸਵਾਗਤ ਹੈ ਤੇ ਤੁਸੀਂ ਸਾਨੂੰ ਜਾਣਕਾਰੀ ਦਿਓ ਵੀ ਤੁਸੀਂ ਕਿੱਥੇ ਦਰਸ਼ਨ ਕਰਕੇ ਆਏ ਹੋ ਤੇ ਹੁਣ ਤੁਸੀਂ ਕਿੱਥੇ ਹੋ?
ਪੰਜ ਪਹਿਲਾਂ ਅਸੀਂ ਦਰਸ਼ਨ ਕਰਕੇ ਆਏ ਜੀ ਪੰਜਾ ਸਾਹਿਬ, ਬਹੁਤ ਵੱਡੇ ਭਾਗ ਨੇ ਸਾਡੇ, ਮਸਾਂ ਟਾਈਮ ਮਿਲਿਆ। ਇਹ ਸਾਡੀ ਕੋਈ ਚੇਤੇ ਵੀ ਨਹੀਂ ਸੀ ਵੀ ਇਹ ਸਾਨੂੰ ਮੌਕਾ ਮਿਲ ਜੂਗਾ ਵੀਜ਼ਾ ਲੱਗਣ ਦਾ, ਸਾਡਾ ਪਾਸ ਹੋਣ ਦਾ। ਸਾਡਾ ਕੋਈ ਉਹੀ ਨਹੀਂ ਸੀ ਵੀ ਇੱਥੇ ਤੱਕ ਪਹੁੰਚ ਜਾਂਗੇ ਅਸੀਂ। ਇਹਦਾ ਕਿਤੇ ਸਬੱਬੀ ਬਸ ਮਾਲਕ ਨੇ ਫਰਿਆਦ ਬਾਕੀ ਕਿਤੇ ਬਸ ਸਾਨੂੰ ਮੌਕਾ ਮਿਲ ਗਿਆ। ਪਹਿਲਾਂ ਪੰਜਾ ਸਾਹਿਬ ਦਰਸ਼ਨ ਕੀਤੇ ਨੇ, ਬਹੁਤ ਵਧੀਆ ਦਰਸ਼ਨ ਹੋਏ ਨੇ, ਬਹੁਤ ਖੁਸ਼ੀ ਹੋਈ ਹੈ ਸਾਨੂੰ। ਹੁਣ ਉਸ ਤੋਂ ਬਾਅਦ ਅਸੀਂ ਦੋ ਦਿਨ ਉੱਥੇ ਲਾਏ ਨਨਕਾਣਾ ਸਾਹਿਬ, ਦਰਸ਼ਨ ਕਰਕੇ ਸਾਨੂੰ ਬਹੁਤ ਚਾਅ ਚੜ੍ਹਿਆ। ਜਿਹੜੇ ਗੁਰਧਰਮ ਰਹਿੰਦੇ ਨੇ, ਬਾਕੀਆਂ ਦੇ ਦਰਸ਼ਨ ਕਰਾਂਗੇ। ਅੱਜ ਦੇਖਦੇ ਹਾਂ sachasaoda, ਉੱਥੇ ਵੀ ਅੱਜ ਜਾਵਾਂਗੇ। ਬਹੁਤ ਵਧੀਆ ਸਾਨੂੰ ਦਰਸ਼ਨ ਹੋਏ ਨੇ, ਬਹੁਤ ਵਧੀਆ ਚਾਅ ਚੜ੍ਹਿਆ ਸਾਨੂੰ।
ਅੱਛਾ ਜੀ, ਤੁਸੀਂ ਇਹ ਦੱਸੋ ਵੀ ਤੁਹਾਨੂੰ ਕੋਈ ਪ੍ਰੋਬਲਮ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆਈ ਇੱਥੇ ਯਾਤਰਾ ਦੇ ਵਿੱਚ?
ਕੋਈ ਪ੍ਰੋਬਲਮ ਕੋਈ ਪ੍ਰੋਬਲਮ ਨਹੀਂ ਆਈ, ਕੋਈ ਦਿੱਕਤ ਨਹੀਂ ਆਈ। ਬਹੁਤ ਵਧੀਆ ਆਰਾਮਦਾਰੀ ਨਾਲ ਅਸੀਂ ਬੱਸਾਂ 'ਚ ਹੁਣ ਲਈ ਫਿਰਦੇ ਨੇ। ਇਹਨਾਂ ਸਾਰੀ ਗੌਰ ਹੈ ਦਵਾਈ ਤੋਂ ਲਾ ਕੇ।
ਬੱਸਾਂ ਦੀ ਕਿਸ ਤਰ੍ਹਾਂ ਦੀ ਸਹੂਲਤ ਹੈ? ਵਧੀਆ ਬੱਸਾਂ ਨੇ ਜਾਂ ਕੋਈ ਕੁਆਲਿਟੀ?
ਵਧੀਆ ਬੱਸਾਂ ਨੇ, ਐਸੀ ਵਾਲੀਆਂ ਬੱਸਾਂ ਨੇ, ਕੋਈ ਦਿੱਕਤ ਹੀ ਨਹੀਂ।
ਕੋਈ ਕਿਸੇ ਨੂੰ ਮੈਡੀਕਲ ਦੀ ਪ੍ਰੋਬਲਮ ਜਾਂ ਕੋਈ ਇਸ ਤਰ੍ਹਾਂ ਕਿ ਆਪਾਂ ਨੂੰ ਮੈਡੀਕਲ ਦੀ ਸੁਵਿਧਾ ਨਾ ਮਿਲੀ ਹੋਵੇ?
ਨਾ ਜੀ, ਉਹ ਸੁੱਧ ਸਾਰੀ ਸੁੱਧ ਐਂਬੂਲੈਂਸ ਨਾਲ ਹੈ, ਦਵਾਈ ਸਾਰਾ ਕੁਛ ਦਿੰਦੇ ਨੇ ਉਹ। ਇਹਨਾਂ ਉਹਦੀ ਕਹਿਣ ਸਾਰ ਜਿਹੜੇ ਪੁਲਿਸ ਹੈਗੀ ਉਹ ਨਾਲ ਦੀ ਨਾਲ ਗੌਰ ਕਰਦੀ ਹੈ। ਜੇ ਕਿਸੇ ਬੰਦੇ ਨੂੰ ਕੋਈ ਪ੍ਰੋਬਲਮ ਹੁੰਦੀ ਹੈ ਢਿੱਲ ਮੱਠ, ਉਹਦੀ ਐਂਬੂਲੈਂਸ ਚ ਲੈ ਕੇ ਉਹਦੀ ਟੈਸਟ ਕਰਦੇ ਨੇ।
ਠੀਕ ਹੈ ਜੀ, ਬਹੁਤ ਵਧੀਆ ਗੱਲ ਹੈ। ਸੰਗਤ ਦਾ ਪੂਰਾ ਖਿਆਲ ਰੱਖਿਆ ਜਾਏ। ਸੇ ਪਾਕਿਸਤਾਨ ਕਨੀਓ ਕੋਈ ਵੀ ਪ੍ਰੋਬਲਮ ਇਸ ਤਰ੍ਹਾਂ ਦੀ ਨਹੀਂ ਹੈਗੀ ਕਿ ਸਾਨੂੰ ਕੋਈ ਦਿੱਕਤ ਆਵੇ। ਬਹੁਤ ਹੀ ਜ਼ਿਆਦਾ ਸਾਡੀ ਸਿਕਿਉਰਿਟੀ ਤੇ ਰਿਸਪੈਕਟ ਦਾ ਧਿਆਨ ਰੱਖਿਆ ਜਾਂਦਾ ਹੈ। ਜਿੱਥੇ ਵੀ ਜਥਾ ਜਾਂਦਾ ਹੈ ਤਾਂ ਲੋਕਲ ਲੋਕਾਂ ਨੂੰ ਥੋੜ੍ਹਾ ਜਿਹਾ ਵਰਜਿਆ ਜਾਂਦਾ ਹੈ ਕਿ ਜਥੇ ਦੇ ਨੇੜੇ ਨਾ ਆਉਣ, ਤਾਂ ਕਿ ਕੋਈ ਅਣਗਹਿਲੀ ਜਾਂ ਕੋਈ ਇਸ ਤਰ੍ਹਾਂ ਦੀ ਮਾੜੀ ਹਰਕਤ ਨਾ ਹੋਵੇ ਕਿ ਜਥੇ ਦੇ ਕਿਸੇ ਸਿੰਘ ਨੂੰ ਕੋਈ ਨੁਕਸਾਨ ਹੋਵੇ ਜਾਂ ਕਿਸੇ ਨਾਲ ਕੋਈ ਵਿਵਾਦ ਖੜਾ ਹੋਵੇ। ਤੇ ਪੂਰੀ ਸਿਕਿਉਰਿਟੀ ਤੇ ਪੂਰੀ ਜ਼ਿੰਮੇਵਾਰੀ ਨਾਲ ਪਾਕਿਸਤਾਨ ਸਰਕਾਰ ਅਤੇ ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉਹ ਬਹੁਤ ਹੀ ਸੁਚੱਜੇ ਢੰਗ ਨਾਲ ਜਥੇ ਦਾ ਖਿਆਲ ਰੱਖ ਰਹੀ ਹੈ ਤੇ ਸਾਰੇ ਪ੍ਰਬੰਧ ਬਹੁਤ ਚੰਗੇ ਨੇ ਜੀ। ਵਿਕਰਜੀਤ ਸਿੰਘ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਸੰਗਤ ਇਕੱਠੀ ਹੋ ਗਈ ਗੁਰਦੁਆਰਾ ਸੱਚਾ ਸੌਦਾ ਸਾਹਿਬ ਜਾਣ ਦੇ ਲਈ। ਇੱਥੋਂ ਬੱਸਾਂ ਦੇ ਰਾਹੀਂ ਸੰਗਤ ਨੂੰ ਗੁਰਦੁਆਰਾ ਸੱਚਾ ਸੌਦਾ ਸਾਹਿਬ ਦੇ ਦਰਸ਼ਨਾਂ ਲਈ ਲਿਜਾਇਆ ਜਾਊਗਾ। ਜਿਸ ਤਰ੍ਹਾਂ ਕਿ ਆਪਾਂ ਦੇਖ ਰਹੇ ਹਾਂ ਕਿ ਸੰਗਤ ਦਾ ਭਾਰੀ ਇਕੱਠ ਹੈ। ਗਰਮੀ ਹੋਣ ਦੇ ਬਾਵਜੂਦ ਸੰਗਤ ਕਿਤੇ ਨਾ ਕਿਤੇ ਛਾਂ ਦਾ ਸਹਾਰਾ ਲੈ ਕੇ ਇੱਧਰ ਉੱਧਰ ਖੜੇ ਨੇ। ਥੋੜ੍ਹਾ ਜਿਹਾ ਦੇਰੀ ਹੋ ਗਈ, ਅੱਜ ਦਸ ਵਜੇ ਦਾ ਟਾਈਮ ਸੀਗਾ ਤੇ ਦਸ ਤੋਂ ਉੱਪਰ ਹੋ ਗਿਆ ਟਾਈਮ। ਜੇ ਸੰਦੇਹਾ ਜਾਇਆ ਜਾਂਦਾ ਤਾਂ ਸੰਗਤ ਗਿਆਰਾਂ ਬਾਰਾਂ ਵਜੇ ਤੱਕ ਵਾਪਸ ਆ ਸਕਦੀ ਸੀ, ਪਰ ਹੋ ਸਕਦਾ ਕੋਈ ਕਿਸੇ ਤਰ੍ਹਾਂ ਦਾ ਰੀਜ਼ਨ ਹੋਵੇ ਤੇ ਹਾਲੇ ਤੱਕ ਇੱਥੋਂ ਹਾਲੇ ਤੁਰਨ ਦੀ ਕੋਈ ਤਿਆਰੀ ਨਹੀਂ ਲੱਗਦੀ। ਟਾਈਮ ਬਹੁਤ ਵੇਸਟ ਹੋ ਗਿਆ ਅੱਜ।
ਆਪਣੇ ਨਾਲ ਸੰਗਤ ਦੇ ਕੁਝ ਬੰਦੇ ਨੇ ਜਿਨ੍ਹਾਂ ਨੇ ਨਨਕਾਣਾ ਸਾਹਿਬ, ਪੰਜਾ ਸਾਹਿਬ ਅਤੇ ਹੁਣ ਸੱਚਾ ਸੌਦਾ ਗੁਰਦੁਆਰਾ ਸਾਹਿਬ ਦੇ ਦਰਸ਼ਨਾਂ ਲਈ ਜਾਣਾ ਹੈ। ਆਓ ਇਹਨਾਂ ਨਾਲ ਆਪਾਂ ਗੱਲ ਕਰਦੇ ਹਾਂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਤੋਂ, ਚੜ੍ਹਦੇ ਪੰਜਾਬ ਤੋਂ ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਅਸੀਂ ਜੀ ਲੁਧਿਆਣਾ।
ਲੁਧਿਆਣੇ, ਖਾਸ ਲੁਧਿਆਣੇ ਤੋਂ ਆਏ ਹੋ?
ਲੁਧਿਆਣੇ ਤੋਂ ਨਾਲ ਪਿੰਡ ਹੈ ਜੀ ਡੇਹਲੋਂ।
ਅੱਛਾ, ਤੇ ਉਰੇ ਤੁਹਾਡਾ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ, ਕੀ ਤਜਰਬਾ ਰਿਹਾ ਦਰਸ਼ਨ ਕਰਕੇ? ਤੁਸੀਂ ਕਿੱਥੇ ਕਿੱਥੇ ਜਾ ਕੇ ਆਏ ਹੋ?
ਇਹ ਜੀ ਬਹੁਤ ਵਧੀਆ ਰਿਹਾ। ਪਹਿਲਾਂ ਅਸੀਂ ਪੰਜਾ ਸਾਹਿਬ ਗਏ ਹਾਂ ਜੀ, ਹੁਣ ਨਨਕਾਣਾ ਸਾਹਿਬ ਆਏ ਹਾਂ, ਸੱਚਾ ਸੌਦਾ ਗੁਰਦੁਆਰਾ ਸਾਹਿਬ ਚੱਲੇ ਹਾਂ ਜੀ। ਤੇ
ਤੇ ਬੱਸਾਂ ਦਾ ਕੀ ਕਿਸ ਤਰ੍ਹਾਂ ਦਾ ਸਿਸਟਮ ਹੈਗਾ, ਰੋਡ ਕਿਸ ਤਰ੍ਹਾਂ ਦੇ ਨੇ, ਮੈਡੀਕਲ ਸਹੂਲਤਾਂ ਕਿਸ ਤਰ੍ਹਾਂ ਦੀਆਂ ਨੇ?
ਨਹੀਂ ਦੇਖੋ, ਸਿਕਿਉਰਿਟੀ ਵਧੀਆ ਜੀ, ਬੱਸਾਂ ਵਧੀਆ ਨੇ, ਰੋਡ ਬਹੁਤ ਵਧੀਆ ਨੇ ਤੇ ਖਾਣ ਪੀਣ ਨੂੰ ਵੀ ਦਿੰਦੇ ਆ ਬੱਸ ਦੇ ਵਿੱਚ, ਪੂਰਾ ਵਧੀਆ ਵਾ।
ਅੱਛਾ, ਤੁਸੀਂ ਕੀ ਕਹਿਣਾ ਚਾਹੋਗੇ? ਤੁਹਾਡਾ ਨਾਮ?
ਅਮਰੀਕ ਸਿੰਘ ਜੀ।
ਤੁਸੀਂ ਵੀ ਇਹਨਾਂ ਨਾਲ ਹੀ ਆਏ ਹੋ?
ਹਾਂਜੀ, ਲੁਧਿਆਣੇ ਤੋਂ ਜੀ।
ਅੱਛਾ, ਅਹ ਤੁਸੀਂ ਦੱਸੋ ਵੀ ਇੱਥੇ ਰਹਿਣ ਸਹਿਣ ਦਾ ਕੀ ਪ੍ਰਬੰਧ ਹੈ, ਕਿਸ ਤਰ੍ਹਾਂ ਦਾ ਹੈ?
ਠੀਕ ਹੈ ਜੀ, ਵਧੀਆ।
ਅੱਛਾ, ਰੂਮ ਵਗੈਰਾ ਸੌਖੇ ਅਵੇਲੇਬਲ ਹੋ ਜਾਂਦੇ ਨੇ, ਨਹਾਉਣ ਧੋਣ ਦਾ ਸਾਰਾ ਸਿਸਟਮ ਵਧੀਆ ਹੈ?
ਹਾਂਜੀ, ਸਾਰਾ ਸਿਸਟਮ ਠੀਕ ਹੈ ਜੀ।
ਠੀਕ ਹੈ ਜੀ, ਚਲੋ ਧੰਨਵਾਦ। ਹੁਣ ਸੰਗਤ ਚੱਲੀ ਹੈ Gurdwara Sacha Sauda ਸਾਹਿਬ ਦੇ ਦਰਸ਼ਨਾਂ ਦੇ ਲਈ। ਪਤਾ ਨਹੀਂ, ਮੈਨੂੰ ਨਹੀਂ ਮਿਲਿਆ ਕੋਈ। ਆਇਓ ਆਪਣੇ ਬੱਸਾਂ ਨੂੰ। ਆਪਾਂ ਚੱਲਾਂਗੇ ਹੁਣ ਆਪਣੀ ਚਾਰ ਨੰਬਰ ਬੱਸ ਦੇ ਵਿੱਚ। ਆਪੋ ਆਪਣੀਆਂ ਬੱਸਾਂ ਦੇ ਵਿੱਚ ਹੀ ਜਾਣਾ ਹੈ ਸਭ ਨੇ। ਕਿਸੇ ਨੇ ਦੂਜੀ ਬੱਸ 'ਚ ਨਹੀਂ ਚੜ੍ਹਨਾ, ਕਿਸੇ ਨੇ ਦੂਜੀ ਬੱਸ ਦੀ ਆਪਣੀ ਹੋਰ ਕਿਸੇ ਸੀਟ ਤੇ ਨਹੀਂ ਬੈਠਣਾ। ਕੀ ਹਾਲ ਨੇ ਬਾਈ ਜੀ? ਚਾਰ ਨੰਬਰ ਵਾਲੇ, ਹਾਂ ਇਹੀ ਹੈ, ਆਪਦੀ ਬੱਸ ਆਪਦੀ ਸੀਟ। ਚਲੋ ਜੀ, ਕੀ ਰੌਲਾ ਪੈ ਗਿਆ ਅੰਦਰ? ਕਿਆ ਮਨੋ ਆਣਾ ਤਿੰਨ ਵਜੇ। ਅੱਛਾ, ਹਾਂ ਹਾਂ ਠੀਕ। ਬੌਸ ਦਾ ਕੀ ਰੇਟ ਹੈ? ਇਹ ਨੇ ਆਪਣੀ ਬੱਸ ਦੇ ਡਰਾਈਵਰ। ਸਤਿ ਸ਼੍ਰੀ ਅਕਾਲ ਜੀ।
ਇਹ ਪੈਸੇਂਜਰ ਪੂਰਾ ਕਰੋ ਜੀ।
ਆਪਣਾ ਨਾਮ?
ਮੁਹੰਮਦ ਅੱਬਾਸ ਸਿਆਣ ਜੱਟ।
ਅੱਛਾ ਅੱਛਾ ਅੱਛਾ। ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ ਸੰਗਤ ਦੇ ਨਾਲ?
ਬਹੁਤ ਅੱਛਾ ਰਿਹਾ, ਬਹੁਤ ਹੀ ਅੱਛਾ।
ਕੋਈ ਤੰਗ ਤਾਂ ਨਹੀਂ ਕਰਦੇ ਜੱਥੇ ਵਾਲੇ?
ਹਾਂਜੀ।
ਇਸ ਤਰ੍ਹਾਂ ਬੱਸ ਦੇ ਵਿੱਚ ਇੱਕ ਸਿਕਿਉਰਿਟੀ ਗਾਰਡ, ਇੱਕ ਹੈਲਪਰ ਤੇ ਡਰਾਈਵਰ ਨਾਲ ਹੁੰਦਾ ਹੈ। ਇਹ ਨੇ ਹੈਲਪਰ ਆਪਣੀ ਗੱਡੀ ਦੇ, ਵਧੀਆ ਸਰਵਿਸ ਹੈ ਇਹਨਾਂ ਦੀ। ਸੇਵਾ ਕਰਦੇ ਆਪਣੀ। ਇਹ ਬਾਈ ਜੀ ਨੇ ਆਪਣੀ ਬੱਸ ਦੇ ਹੈਲਪਰ, ਪੂਰੀ ਬੱਸ ਦਾ ਧਿਆਨ ਰੱਖਦੇ ਨੇ, ਖਾਣ ਦਾ, ਪੀਣ ਦਾ, ਸਾਰੀ ਬੱਸ ਦਾ ਪੂਰੀ ਦਾ ਇਹ ਧਿਆਨ ਰੱਖਦੇ ਨੇ। ਇਹ ਪਾਕਿਸਤਾਨੀ ਬਾਈ ਹੈ।
ਕਸ਼ਮੀਰ ਹੋ ਗਿਆ
ਇਹ ਹੈ ਨਨਕਾਣਾ ਸਾਹਿਬ ਰੇਲਵੇ ਸਟੇਸ਼ਨ। ਇਹਦੇ ਉੱਪਰ ਲਿਖਿਆ ਨਨਕਾਣਾ ਸਾਹਿਬ ਰੇਲਵੇ ਸਟੇਸ਼ਨ। ਇਹ ਰੇਲਵੇ ਸਟੇਸ਼ਨ ਹੈ ਨਨਕਾਣਾ ਸਾਹਿਬ ਦਾ।
ਦੇਖੋ, ਪੁਰਾਣੀ ਹੈ, ਹੈ ਨਾ? ਪਹਿਲਾਂ ਇਸ ਤਰ੍ਹਾਂ ਹੀ। ਹਾਂ, ਤਗੜੀ ਹੈ।
ਸਤਿਗੁਰ ਛਾਂ ਕਰਕੇ ਸੁੱਤੇ ਛਾਂ ਰਹੀ ਮੁੱਖ ਦੇ ਉੱਤੇ, ਸਤਿਗੁਰ ਛਾਂ ਕਰਕੇ ਸੁੱਤੇ ਛਾਂ ਰਹੀ ਮੁੱਖ ਦੇ ਉੱਤੇ। ਸਪਨੇ ਛਾਂ ਕਰ ਵਿਖਾਈ ਸਤਿਗੁਰ ਸੌਂ ਗਏ ਰੱਜ ਕੇ। ਸਤਿਗੁਰ ਨਾਨਕ ਮੱਝਾਂ ਚਾਰੇ ਖੇਤਾਂ ਵਾਲਾ ਵਾਜਾਂ ਮਾਰੇ, ਸਤਿਗੁਰ ਨਾਨਕ ਮੱਝਾਂ ਚਾਰੇ ਖੇਤਾਂ ਵਾਲਾ ਵਾਜਾਂ ਮਾਰੇ।
ਸਤਿਗੁਰ ਨਾਨਕ ਵਰਗੇ ਸਾਧੂ ਵਿਰਲੇ ਵਿਰਲੇ ਜੱਗ ਤੇ, ਸਤਿਗੁਰ ਨਾਨਕ ਵਰਗੇ ਸਾਧੂ ਵਿਰਲੇ ਵਿਰਲੇ ਜੱਗ ਤੇ। ਪਾਣੀ ਦੀ ਰੰਗਣ ਗੁਰੂ ਅਮਰਦਾਸ ਨੂੰ ਚੜ ਗਈ, ਪਾਣੀ ਦੀ ਰੰਗਣ ਗੁਰੂ ਅਮਰਦਾਸ ਨੂੰ ਚੜ ਗਈ। ਛੇਤੀ ਛੇਤੀ ਕਰੋ ਮੈਨੂੰ ਦਰ ਤੇ ਪਹੁੰਚਾ ਦਿਓ, ਛੇਤੀ ਛੇਤੀ ਕਰੋ ਮੈਨੂੰ ਦਰ ਤੇ ਪਹੁੰਚਾ ਦਿਓ। ਛੇਤੀ ਛੇਤੀ ਕਰੋ ਮੈਨੂੰ ਦਰ ਤੇ ਪਹੁੰਚਾ ਦਿਓ, ਛੇਤੀ ਛੇਤੀ ਕਰੋ ਮੈਨੂੰ ਦਰ ਤੇ ਪਹੁੰਚਾ ਦਿਓ। ਨਾਮ ਦਾ ਪਿਆਲਾ ਤੁਸੀਂ ਮੈਨੂੰ ਵੀ ਛਕਾ ਦਿਓ, ਨਾਮ ਦਾ ਪਿਆਲਾ ਤੁਸੀਂ ਮੈਨੂੰ ਵੀ ਛਕਾ ਦਿਓ। ਨਾਮ ਦਾ ਪਿਆਲਾ ਤੁਸੀਂ ਮੈਨੂੰ ਵੀ ਛਕਾ ਦਿਓ, ਨਾਮ ਦਾ ਪਿਆਲਾ ਤੁਸੀਂ ਮੈਨੂੰ ਵੀ ਛਕਾ ਦਿਓ। ਜਦੋਂ ਪੜੀ ਬੀਬੀ ਅੰਬਰ ਨੇ ਬਾਣੀ ਤੇ ਕੰਨਾਂ ਦੇ ਕਵਾੜ ਖੁੱਲ ਗਏ, ਜਦੋਂ ਪੜੀ ਬੀਬੀ ਅੰਬਰ ਨੇ ਬਾਣੀ ਤੇ ਕੰਨਾਂ ਦੇ ਕੰਨਾਂ ਦੇ ਕਵਾੜ ਖੁੱਲ ਗਏ। ਜਦੋਂ ਪੜੀ ਬੀਬੀ ਅੰਬਰ ਨੇ ਬਾਣੀ ਤੇ ਕੰਨਾਂ ਦੇ ਕਵਾੜ ਖੁੱਲ ਗਏ। ਵਾਹਿਗੁਰੂ ਜੀ ਕੀ ਫਤਿਹ। ਚੜ ਗਏ ਸਾਰੇ ਆਜਾ ਜੀ ਰਾਣੀ ਲੈ ਹਜ਼ਾਰੇ। ਅੰਬਰਾਂ ਤੋਂ ਟੁੱਟ ਜਾਣਗੇ ਨੀ ਅੱਜ।
ਸੰਗਤੇ ਜਾ ਕੇ ਦਿਓ ਵਧਾਈਆਂ ਨਾਨਕ ਬਾਜਾਂ ਵਾਲੇ ਨੂੰ, ਸੰਗਤੇ ਜਾ ਕੇ ਦਿਓ ਵਧਾਈਆਂ ਨਾਨਕ ਬਾਜਾਂ ਵਾਲੇ ਨੂੰ।
ਸੰਗਤੇ ਜਾ ਕੇ ਦਿਓ ਵਧਾਈਆਂ।
ਮੋਟਰਾਂ ਦਾ ਕੀ ਕਰੂੰਗਾ, ਉੱਥੇ ਪਈਆਂ ਰਹਿਣ ਦੇ, ਉਹ ਵੀ ਪਾਣੀ।
ਹਾਂ, ਆਪਾਂ ਨੇ ਕਿਹੜਾ ਚੱਕ ਕੇ ਲਿਆਂਦੀ।
ਮੈਂ ਤਾਂ ਆਪ ਨਹੀਂ।